ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਜੀ? ਠੀਕ ਠਾਕ? ਵਧੀਆ ਗੱਲ ਹੈ, ਠੀਕ ਠਾਕ ਹੋਣੇ ਚਾਹੀਦੇ ਹੋ। ਤੁਹਾਨੂੰ ਪਤਾ ਹੈ ਵੀ ਕਿਸਾਨ ਮੇਲੇ 'ਚ ਆਪਾਂ ਆਏ ਹੋਏ ਸੀ। ਅੱਜ ਇਕੱਤੀ ਤਰੀਕ ਹੈ ਤੇ ਲਾਸਟ ਦਿਨ ਹੈ ਜੀ ਜਨਾਬ, ਤੇ ਆਪਾਂ ਪਹੁੰਚੇ ਆ ਪੀਕੇ ਟਾਇਰ ਵਾਲਿਆਂ ਦੇ। ਤੁਸੀਂ ਤੁਸੀਂ ਟਾਇਰ ਦੇਖੋ ਬਾਈ ਜੀ, ਸਾਈਜ਼ ਕਿੱਡਾ ਜੀ, ਚੈੱਕ ਕਰੋ ਸਾਈਜ਼। ਛੇ ਫੁੱਟ ਕੱਦ ਮੇਰਾ ਹੈ ਤੇ ਮੇਰੇ ਤੋਂ ਵੀ ਉੱਪਰ ਇਹ ਬਾਈ ਜੀ ਢਾਈ ਤਿੰਨ ਫੁੱਟ ਉੱਪਰ ਹੈ, ਮਤਲਬ ਕਿ ਨੌ ਦਸ ਫੁੱਟ ਦਾ ਟਾਇਰ ਹੈ। ਤੇ ਸਾਈਜ਼ ਚੈੱਕ ਕਰੋ ਟਾਇਰ ਦਾ, ਸਤਾਈ ਜ਼ੀਰੋ ਜ਼ੀਰੋ ਨੌ ਉਣੰਜਾ ਵਾਲਾ। ਇਹ ਬੀਕੇ ਟਾਇਰ ਹੈ, ਕਿਸੇ ਵੱਡੀ ਮਸ਼ੀਨਰੀ ਦਾ ਹੀ ਲਾਇਆ। ਆ ਦੇਖੋ, ਬੀਕੇ ਟਾਇਰਾਂ ਦੇ ਅਲੱਗ-ਅਲੱਗ ਮਸ਼ੀਨਰੀ ਦੇ ਅਲੱਗ-ਅਲੱਗ ਸਾਈਜ਼ ਦੇ ਟਾਇਰ ਇਹ। ਦੇਖੋ ਬੀਕੇ ਟਾਇਰ ਵਾਲਿਆਂ ਦੇ ਆਹ ਟਰੈਕਟਰ ਦੇ ਟਾਇਰ ਆ ਗਏ, ਆਹ ਵੀ ਟਰੈਕਟਰ ਦੇ ਟਾਇਰ ਆ ਗਏ, ਮੂਹਰਲੇ ਆ ਬੈਕ ਵਾਲੇ ਆ ਗਏ। ਚੈੱਕ ਕਰੋ।